ਜੀ, AK Tex brand ਦੀ ਪ੍ਰਿੰਸੈਸ ਮੈਚਿੰਗ ਦੇਖੋ ਜੀ, ਬਹੁਤ ਵੱਡੀ ਸੇਲ ਧਮਾਕਾ ਜੀ। ਆਹ ਕੰਨੀ ਦੇਖੋ, ਕਮੀਜ਼ ਦੇ ਉੱਪਰ ਕੰਨੀ ਪ੍ਰਿੰਸੈਸ ਕਲੈਕਸ਼ਨ, ਸਲਵਾਰ ਦੇ ਉੱਪਰ ਕੰਨੀ ਦੇਖੋ ਜੀ, ਪ੍ਰਿੰਸੈਸ ਕਲੈਕਸ਼ਨ ਹੈ। ਇਸ ਤਰ੍ਹਾਂ ਡਿਜ਼ਾਈਨਿੰਗ ਆਉਂਦੀ ਹੈ ਜੀ। ਪਹਿਲਾਂ ਡਿਜ਼ਾਈਨਿੰਗ ਦੇਖੀ ਚਲੋ, ਬੁੱਕ ਕਰੀ ਚਲੋ, ਸਕਰੀਨਸ਼ਾਟ ਲਈ ਚੱਲਿਓ ਜੀ। ਹੁਣ ਬਹੁਤ ਪਿਆਰੇ ਡਿਜ਼ਾਈਨ ਆਏ ਨੇ। ਫਸਟ ਦੇਖੋ ਜੀ, ਇਹਦੇ ਵਿੱਚ ਤੁਹਾਨੂੰ ਮੈਂ ਕਲਰ ਦਿਖਾ ਰਿਹਾ ਨਵਾਂ, ਪੀਚ ਟੋਨ ਦੇ ਉੱਪਰ ਕਲਰ ਆਇਆ ਜੀ, ਇੰਗਲਿਸ਼ ਕਲਰ ਆਏ ਨੇ, ਡਿਜ਼ਾਈਨ ਬਹੁਤ ਪਿਆਰੇ ਆਏ ਨੇ। ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ, ਬੁੱਕ ਕਰੀ ਚੱਲੋ ਜੀ। ਇਹਦਾ ਆਫਰ ਪ੍ਰਾਈਸ ਆ ਓਨਲੀ, ਤੁਹਾਨੂੰ ਪਤਾ ਜਿਵੇਂ ਬਾਟਮ ਆਊਗੀ ਸੈਲਫ ਪ੍ਰਿੰਟ ਦੀ, ਸੇਮ ਬੇਸ ਦੀ ਬਾਟਮ ਆਉਂਦੀ ਹੈ ਜੀ। ਲੋਕ ਮੈਚਿੰਗਾਂ ਕਰ ਕਰ ਵੇਚੀ ਜਾਂਦੇ। ਪਹਿਲੀ ਗੌਰ ਤਾਂ ਇਹ ਕਰਿਓ ਜੀ ਵੀ ਨਾਲ ਦੇ ਕੱਪੜੇ ਸਲਵਾਰ ਆਊਗੀ, ਵਿੱਚ ਪ੍ਰਿੰਟ ਆਊਗਾ ਉਹਦੇ। 600 ਰੁਪਏ ਦਾ ਸੂਟ ਹੈ ਜੀ, ਬਾਜ਼ਾਰ ਦੇ ਵਿੱਚ 900, 1000 ਰੁਪਏ ਦਾ ਮਿਲ ਰਿਹਾ ਜਿਹੜਾ, ਤੁਹਾਨੂੰ ਅਸੀਂ 600 ਰੁਪਏ ਦੀ ਆਫਰ ਦੇ ਵਿੱਚ ਸੂਟ ਦੇਵਾਂਗੇ। ਸਿਰਫ 600 ਰੁਪਏ ਦਾ ਸੂਟ ਹੈ ਜੀ। AK Tex brand ਦੀ ਪ੍ਰਿੰਸੈਸ ਕਲੈਕਸ਼ਨ ਸਿਰਫ 600 ਰੁਪਏ ਦਾ ਸੂਟ ਹੈ। ਨਾਲ ਦੇ ਕੱਪੜੇ ਸਲਵਾਰ ਜੀ, ਸ਼ੈਡੋ ਪ੍ਰਿੰਟ ਹੁੰਦਾ ਸਲਵਾਰ ਦੇ ਵਿੱਚ। ਡਿਜ਼ਾਈਨ ਬਹੁਤ ਆਏ ਨੇ, ਡਿਜ਼ਾਈਨ ਦੇਖੀ ਚੱਲੋ ਜੀ, ਸਾਡੇ ਕੋਲ ਫੁੱਲ ਸਟਾਕ ਅਵੇਲੇਬਲ ਹੈ। 600 ਰੁਪਏ ਦਾ ਸੂਟ ਹੈ ਜੀ, 2.5 ਪਲੱਸ 2.5, 5 ਮੀਟਰ ਸੂਟ ਹੈ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਇੱਕ ਸੂਟ ਦੀ 60 ਹੈ, ਦੋ ਦੀ 80, ਚਾਰ ਦੀ 100 ਹੈ ਜੀ। ਇੱਕ ਸੂਟ ਦੀ 60 ਰੁਪਏ, ਦੋ ਦੀ 80, ਚਾਰ ਦੀ 100 ਹੈ ਜੀ। ਰੰਗ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਜਿਹਦਾ ਤੁਸੀਂ ਬੁੱਕ ਕਰਨਾ ਉਹਨੂੰ ਜਲਦੀ ਸਕਰੀਨਸ਼ਾਟ ਲੈ ਲਿਓ, ਨਾਲ ਦੀ ਨਾਲ ਸਟਾਕ ਨਿਲ ਹੋ ਜਾਂਦਾ। ਦੇਖੋ ਜੀ, ਫਿਰ ਤੁਸੀਂ ਦੁਬਾਰਾ ਸਟਾਕ ਮੰਗਦੇ ਹੋ ਤਾਂ ਖਤਮ ਹੋ ਜਾਂਦਾ ਉਹਨੂੰ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਬਹੁਤ ਪਿਆਰੇ ਡਿਜ਼ਾਈਨ ਆਏ ਨੇ, ਸਿਰਫ 600 ਰੁਪਏ ਦਾ ਪ੍ਰਾਈਸ ਹੈ ਜੀ, ਓਨਲੀ 600 ਰੁਪਿਆ। ਸਕਰੀਨਸ਼ਾਟ ਪਹਿਲਾਂ ਲੈ ਕੇ WhatsApp ਤੇ ਆਰਡਰ ਭੇਜੀ ਚਲੋ, 600 ਰੁਪਏ ਦਾ ਸੂਟ ਆਊਗਾ ਜੀ। AK Tex brand ਦੀ ਪ੍ਰਿੰਸੈਸ ਕਲੈਕਸ਼ਨ ਮੈਚਿੰਗ ਸੂਟ ਹੈ, ਬਾਟਮ ਨਾਲ ਦੇ ਕੱਪੜੇ ਦੀ ਹੀ ਆਉਂਦੀ ਹੈ ਜੀ ਇਹਦੀ। ਲੋਕ ਮੈਚਿੰਗਾਂ ਕਰ ਕਰ ਵੇਚਦੇ ਨੇ, ਥੋੜਾ ਧਿਆਨ ਰੱਖੋ ਇਹ ਚੀਜ਼ ਤੇ ਵੀ ਉਹ ਮੈਚਿੰਗਾਂ ਕਰ ਕਰਕੇ ਵੇਚਦੇ ਨੇ, ਰੇਟ ਇਹੀ ਲੈ ਲੈਂਦੇ ਤੁਹਾਡੇ ਤੋਂ ਵੀ ਪੈਸੇ ਪੂਰੇ ਲੈ ਲੈਂਦੇ ਨੇ, ਸਲਵਾਰ ਅੱਡ ਲਾ ਦਿੰਦੇ ਨੇ। ਸਾਡੇ ਕੋਲ ਸੇਮ ਸਲਵਾਰ ਹੀ ਮਿਲੂਗੀ ਜੀ, ਜਿਹੜੀ ਨਾਲ ਆਊਗੀ ਸੇਮ ਆਊਗੀ। AK।